ਸੰਤ ਹਮਾਰੀ ਓਟ ਸਤਾਣੀ, ਸੰਤ ਹਮਾਰੀ ਓਟ ਸਤਾਣੀ।
ਹਮਾਰੀ ਓਟ ਸਤਾਣੀ, ਸੰਤ ਹਮਾਰੀ ਓਟ ਸਤਾਣੀ।
ਸੰਤ ਹਮਾਰਾ ਗਹਿਣਾ,
ਦਰਸ਼ਨ ਸਤਿਗੁਰ ਦੇ। ਹੁੰਦੇ ਭਾਗਾਂ ਨਾਲ ਦਰਸ਼ਨ ਸਤਿਗੁਰ ਦੇ। ਸਤਿਗੁਰ ਦੇ ਹੁੰਦੇ ਭਾਗਾਂ ਨਾਲ ਦਰਸ਼ਨ ਸਤਿਗੁਰ ਦੇ।
ਹਮ ਸੰਤਨ ਸਿਉ ਬਣ ਆਈ, ਹਮ ਸੰਤਨ ਸਿਉ ਬਣ ਆਈ।
ਸੰਤਨ ਸਿਉ ਬਣ ਆਈ, ਸੰਤਨ ਸਿਉ ਬਣ ਆਈ।
ਪੂਰਬ ਲਿਖਿਆ ਪਾਈ, ਪੂਰਬ ਲਿਖਿਆ ਪਾਈ।
ਪੂਰਬ ਲਿਖਿਆ ਪਾਈ, ਪੂਰਬ ਲਿਖਿਆ ਪਾਈ।
ਇਹ ਮਨ ਤੇਰਾ ਭਾਈ, ਦਰਸ਼ਨ ਸਤਿਗੁਰ ਦੇ।
ਸਤਿਗੁਰ ਦੇ ਹੁੰਦੇ ਭਾਗਾਂ ਨਾਲ ਦਰਸ਼ਨ ਸਤਿਗੁਰ ਦੇ। ਸਤਿਗੁਰ ਦੇ ਹੁੰਦੇ ਭਾਗਾਂ ਨਾਲ ਦਰਸ਼ਨ ਸਤਿਗੁਰ ਦੇ।
ਸੰਤਨ ਸਿਉ ਮੇਰੀ ਲੇਵਾ ਦੇਵੀ, ਸੰਤਨ ਸਿਉ ਮੇਰੀ ਲੇਵਾ ਦੇਵੀ।
ਮੇਰੀ ਲੇਵਾ ਦੇਵੀ, ਸੰਤਨ ਸਿਉ ਮੇਰੀ ਲੇਵਾ ਦੇਵੀ।
ਉਹ ਸੰਤਨ ਜੋ ਵਿਵਹਾਰਾ, ਦਰਸ਼ਨ ਸਤਿਗੁਰ ਦੇ।
ਹੁੰਦੇ ਭਾਗਾਂ ਨਾਲ ਦਰਸ਼ਨ ਸਤਿਗੁਰ ਦੇ। ਸਤਿਗੁਰ ਦੇ ਹੁੰਦੇ ਭਾਗਾਂ ਨਾਲ ਦਰਸ਼ਨ ਸਤਿਗੁਰ ਦੇ।
ਸੰਤਨ ਸਿਉ ਹਮ ਲਾਹਾ ਕਾਟਿਆ, ਸੰਤਨ ਸਿਉ ਹਮ ਲਾਹਾ ਕਾਟਿਆ।
ਸਿਉ ਹਮ ਲਾਹਾ ਕਾਟਿਆ, ਸੰਤਨ ਸਿਉ ਹਮ ਲਾਹਾ ਕਾਟਿਆ।
ਟੱਪਰੇ ਭੰਡਾਰੇ, ਦਰਸ਼ਨ ਸਤਿਗੁਰ ਦੇ।
ਗੁਰ ਦੇ ਹੁੰਦੇ ਭਾਗਾਂ ਨਾਲ ਦਰਸ਼ਨ ਸਤਿਗੁਰ ਦੇ। ਸਤਿਗੁਰ ਦੇ ਹੁੰਦੇ ਭਾਗਾਂ ਨਾਲ ਦਰਸ਼ਨ ਸਤਿਗੁਰ ਦੇ।
ਸੰਤਨ ਮੋਹ ਕੋ ਪੂੰਜੀ ਸੌਂਪੀ, ਸੰਤਨ ਮੋਹ ਕੋ ਪੂੰਜੀ ਸੌਂਪੀ।
ਸੰਤਨ ਮੋਹ ਪੂੰਜੀ ਸੌਂਪੀ, ਸੰਤਨ ਮੋਹ ਪੂੰਜੀ ਸੌਂਪੀ।
ਉਤਰੇ ਮਨ ਕਾ ਧੋਖਾ, ਦਰਸ਼ਨ ਸਤਿਗੁਰ ਦੇ।
ਸਤਿਗੁਰ ਦੇ ਹੁੰਦੇ ਭਾਗਾਂ ਨਾਲ ਦਰਸ਼ਨ ਸਤਿਗੁਰ ਦੇ। ਸਤਿਗੁਰ ਦੇ ਹੁੰਦੇ ਭਾਗਾਂ ਨਾਲ ਦਰਸ਼ਨ ਸਤਿਗੁਰ ਦੇ।
ਧਰਮ ਰਾਏ ਅਬ ਕਿਆ ਕਰੋਗੇ, ਧਰਮ ਰਾਏ ਅਬ ਕਿਆ ਕਰੋਗੇ।
ਧਰਮ ਰਾਏ ਅਬ ਕਿਆ ਕਰੋਗੇ, ਧਰਮ ਰਾਏ ਅਬ ਕਿਆ ਕਰੋਗੇ।
ਅੱਜ ਸਗਲਾ ਲੇਖਾ, ਦਰਸ਼ਨ ਸਤਿਗੁਰ ਦੇ।
ਸਤਿਗੁਰ ਦੇ ਹੁੰਦੇ ਭਾਗਾਂ ਨਾਲ ਦਰਸ਼ਨ ਸਤਿਗੁਰ ਦੇ।
ਸਤਿਗੁਰ ਦੇ ਹੁੰਦੇ ਭਾਗਾਂ ਨਾਲ ਦਰਸ਼ਨ ਸਤਿਗੁਰ ਦੇ।
ਮਹਾ ਆਨੰਦ ਭਏ ਸੁਖ ਪਾਇਆ, ਮਹਾ ਆਨੰਦ ਭਏ ਸੁਖ ਪਾਇਆ।
ਮਹਾ ਆਨੰਦ ਭਏ ਸੁਖ ਪਾਇਆ, ਮਹਾ ਆਨੰਦ ਭਏ ਸੁਖ ਪਾਇਆ।
ਮਹਾ ਆਨੰਦ ਭਏ ਸੁਖ ਪਾਇਆ, ਮਹਾ ਆਨੰਦ ਭਏ ਸੁਖ ਪਾਇਆ।
ਮਹਾ ਆਨੰਦ ਭਏ ਸੁਖ ਪਾਇਆ, ਮਹਾ ਆਨੰਦ ਭਏ ਸੁਖ ਪਾਇਆ।
ਸੰਤਨ ਕੇ ਪ੍ਰਸਾਦੇ ਦਰਸ਼ਨ
ਸਤਿਗੁਰ ਦੇ। ਸਤਿਗੁਰ ਦੇ ਹੁੰਦੇ ਭਾਗਾਂ ਨਾਲ ਦਰਸ਼ਨ ਸਤਿਗੁਰ ਦੇ। ਸਤਿਗੁਰ ਦੇ ਹੁੰਦੇ ਭਾਗਾਂ ਨਾਲ ਦਰਸ਼ਨ ਸਤਿਗੁਰ ਦੇ।
ਕਹੋ ਨਾਨਕ ਗੁਰ ਤੇ ਮਨ ਮਾਨਿਓ, ਕਹੋ ਨਾਨਕ ਹਰਿ ਸਿਉ ਮਨ ਮਾਨਿਓ।
ਕਹੋ ਨਾਨਕ ਹਰਿ ਸਿਉ ਮਨ ਮਾਨਿਓ, ਕਹੋ ਨਾਨਕ ਹਰਿ ਸਿਉ ਮਨ ਮਾਨਿਓ।
ਕਹੋ ਨਾਨਕ ਹਰਿ ਸਿਉ ਮਨ ਮਾਨਿਓ, ਕਹੋ ਨਾਨਕ ਹਰਿ ਸਿਉ ਮਨ ਮਾਨਿਓ।
ਕਹੋ ਨਾਨਕ ਹਰਿ ਸਿਉ ਮਨ ਮਾਨਿਓ, ਕਹੋ ਨਾਨਕ ਹਰਿ ਸਿਉ ਮਨ ਮਾਨਿਓ।
ਚੌਥੇ ਬਿਸਮਾਦੇ ਦਰਸ਼ਨ ਸਤਿਗੁਰ ਦੇ।
ਸਤਿਗੁਰ ਦੇ ਹੁੰਦੇ ਭਾਗਾਂ ਨਾਲ ਦਰਸ਼ਨ ਸਤਿਗੁਰ ਦੇ। ਸਤਿਗੁਰ ਦੇ
ਹੁੰਦੇ ਭਾਗਾਂ ਨਾਲ ਦਰਸ਼ਨ ਸਤਿਗੁਰ ਦੇ। ਸੋ ਗੁਰੂ ਪਿਆਰੀ ਸਾਧ ਸੰਗਤ ਜੀ, ਸਭ ਸੰਗਤਾਂ ਨੂੰ ਦੁਬਾਰਾ ਫੇਰ ਸਾਡੇ ਪਾਠੀ ਜਥਾ, ਕੀਰਤਨੀ ਜਥਾ ਦੇ ਪੂਰੇ ਮੈਂਬਰਾਂ ਵੱਲੋਂ ਸਾਹਿਬੇ ਕਮਾਲ ਜਗਤ ਗੁਰੂ ਧੰਨ ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀਆਂ ਦੇ ਪ੍ਰਕਾਸ਼ ਉਤਸਵ ਦੀਆਂ ਅਤੇ ਸਿੰਘੀ ਪਰਿਵਾਰ ਦੇ ਬੜੇ ਵਡੇਰਿਆਂ ਜਠੇਰਿਆਂ ਦੇ ਤਰਫ ਜੋ ਸਾਲਾਨਾ ਜੋੜ ਮੇਲੇ ਆ, ਤਿਨਾਂ ਦੀਆਂ ਖੁਸ਼ੀਆਂ ਦੇ ਅੰਦਰ ਸੱਚੇ ਪਾਤਸ਼ਾਹ ਬੇਅੰਤ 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 ਕੋਟੀ ਕੋਟੀ ਵਧਾਈਆਂ। ਸਾਡੇ ਵਿੱਚ ਸਰਦਾਰ ਕੁਲਵੰਤ ਸਿੰਘ ਜੀ, ਜੋ ਕਿ ਲਾਈਵ ਕਰਦੇ ਨੇ, ਤੇ ਉਧਰ ਸਾਡੇ ਸਟੂਡੀਓ ਗਿਆਨੀ ਜੀ ਹੁਣੀ ਲਾਈਵ ਕਰਦੇ ਨੇ, ਉਹਨਾਂ ਵੱਲੋਂ ਤੇ ਸਤਿਗੁਰ ਸਵਾਮੀ ਈਸ਼ਰਦਾਸ ਮਹਾਰਾਜ ਜੀ ਆਪ ਦੁਆਰਾ ਆਨੰਦਗੜ੍ਹ ਦੇ ਕੀਰਤਨੀ ਜਥੇ ਵੱਲੋਂ ਧੰਨ ਧੰਨ ਸਤਿਗੁਰੂ ਨਾਨਕ ਦੇਵ ਮਹਾਰਾਜ ਜੀਆਂ ਦੇ ਅਤੇ ਸਿੰਘੀ ਪਰਿਵਾਰ ਦੇ ਬੜਿਆਂ ਵਡੇਰਿਆਂ ਜਠੇਰਿਆਂ ਦੇ ਸਾਲਾਨਾ ਜੋੜ ਮੇਲਿਆਂ ਦੀਆਂ ਲੱਖ ਲੱਖ ਮੁਬਾਰਕਾਂ। ਸੋਹੰਗ ਜੈ ਗੁਰਦੇਵ, ਸੋਹੰਗ ਧੰਨ ਗੁਰਦੇਵ। ਸੋ ਗੁਰੂ ਪਿਆਰੀ ਸਾਧ ਸੰਗਤ ਜੀ, ਦੁਬਾਰਾ ਫੇਰ ਸੁਨੇਹਾ ਆਇਆ ਕਿ ਅਜੇ ਕਲਾਕਾਰ ਨਹੀਂ ਆਏ, ਸਾਨੂੰ ਇਸ ਦਾ ਮਤਲਬ ਨਹੀਂ। ਤੁਸੀਂ ਸਾਨੂੰ ਇੱਕ ਦੀ ਬਜਾਏ ਦੋ ਸ਼ਬਦਾਂ ਦਾ ਟਾਈਮ ਦਿੱਤਾ।
ਬੜੇ ਅਸੀਂ ਧੰਨਵਾਦੀ ਹਾਂ, ਕਿਉਂਕਿ ਪ੍ਰਸ਼ਾਦ ਵਰਤਾ ਕੇ ਅਸੀਂ ਦੀਵਾਨਾਂ 'ਚ ਚਲ ਜਾਣਾ। ਠੀਕ ਹੈ, ਜੇ ਤੁਹਾਡੇ ਕੋਲ ਨਹੀਂ ਕੀਰਤਨੀ ਜਥਾ ਆਇਆ ਤਾਂ ਉੱਥੇ ਬੇਸ਼ੱਕ ਸਾਨੂੰ ਟਾਈਮ ਦੇ ਦਿਓ, ਕੋਈ ਗੱਲ ਨਹੀਂ, ਪਰ ਇੱਥੋਂ ਸਮਾਪਤੀ ਕਰਕੇ ਉਧਰ ਸੁਸ਼ੋਭਿਤ ਵੀ ਕਰਨੇ ਆ। ਸੋ ਇਸ ਕਰਕੇ ਅਸੀਂ ਸੰਗਤਾਂ ਦੇ, ਕਮੇਟੀ ਦੇ ਔਰ ਪੂਰੇ ਸਮੂਹ ਛਿੰਜੀ ਪਰਿਵਾਰਾਂ ਦੇ ਕੋਟੀ ਕੋਟੀ ਧੰਨਵਾਦ ਹਾਂ, ਜਿਨ੍ਹਾਂ ਨੇ ਸਾਨੂੰ ਨਿਮਾਣਿਆਂ ਜਿਹਾਂ ਨੂੰ 21-22 ਸਾਲ ਤੋਂ ਦਾਸ ਇੱਥੇ ਸੇਵਾ ਕਰਦਾ ਆਇਆ। ਔਰ ਇੱਕ ਮਹੀਨਾ ਪਹਿਲਾਂ ਸਾਡੇ ਪ੍ਰਧਾਨ ਸਾਹਿਬ ਸ਼੍ਰੀਮਾਨ ਬ੍ਰਿਜ ਲਾਲ ਜੀ, ਜਿਨ੍ਹਾਂ ਨੇ ਘਰ ਜਾ ਕੇ ਫੇਰ ਵੀ ਸੰਦੇਸ਼ਾ ਦਿੱਤਾ ਕਿ ਤੁਸੀਂ ਜ਼ਰੂਰ ਆਉਣਾ ਹੈ ਜੀ। ਸੋਹੰਗ ਜੈ ਗੁਰਦੇਵ, ਸੋਹੰਗ ਧੰਨ ਗੁਰਦੇਵ ਜੀ।
ਜਥੇ ਦਾ ਨਾਮ, ਮੋਬਾਈਲ ਨੰਬਰ ਬੋਲੋ। ਜਥੇ ਦਾ ਨਾਮ, ਮੋਬਾਈਲ ਨੰਬਰ।
ਸੋ ਦੁਬਾਰਾ ਫੇਰ ਧੰਨ ਧੰਨ ਸਤਿਗੁਰ ਸਵਾਮੀ ਈਸ਼ਰਦਾਸ ਮਹਾਰਾਜ ਜੀ, ਆਨੰਦਗੜ੍ਹ ਮਹਿਲਾ ਵਾਲੀ ਹੁਸ਼ਿਆਰਪੁਰ, ਜਿਨ੍ਹਾਂ ਦੇ ਇਸ ਕੀਰਤਨੀ ਜਥੇ ਵੱਲੋਂ, ਕਿਉਂਕਿ ਅਸੀਂ ਤਾਂ ਕੁਝ ਕੁ ਮੈਂਬਰ ਹੈ, ਸਾਡਾ ਕੀਰਤਨੀ ਜਥੇ ਤਾਂ ਹੋਰ ਦੋ ਪਾਸੇ, ਤਿੰਨ ਪਾਸੇ ਹਿਮਾਚਲ ਚ ਗਏ ਹੋਏ। ਤੋ ਗੁਰੂ ਪਿਆਰੀ ਸਾਧ ਸੰਗਤ ਜੀ, ਇਹਨਾਂ ਨੂੰ ਜੇਕਰ ਕਿਤੇ ਜ਼ਰੂਰਤ ਪਈ ਤਾਂ ਦਾਸ ਦਾ ਨਾਮ ਸ਼੍ਰੀਮਾਨ ਸੁਰਿੰਦਰਪਾਲ ਜੀ, ਪਿੰਡ ਬਡੈਸਰੋਂ, ਜੋ ਕਿ ਆਪ ਦੁਆਰਾ ਆਨੰਦਗੜ੍ਹ ਦੇ ਹੈੱਡ ਗ੍ਰੰਥੀ ਨੇ ਵੀ ਹੈ, ਜਿਨ੍ਹਾਂ ਦਾ ਨੰਬਰ ਹੈ 9815959323। ਸੋ ਜੇ ਕਿਤੇ ਕਿਸੇ ਨੂੰ ਕਿਸੇ ਤਰ੍ਹਾਂ ਦੀ ਸੇਵਾ ਕਰਨ ਦਾ ਮੌਕਾ ਮਿਲਿਆ ਤਾਂ ਜ਼ਰੂਰ ਮੌਕਾ ਦੇਣਾ ਜੀ। ਸੋਹੰਗ ਜੈ ਗੁਰਦੇਵ, ਸੋਹੰਗ ਧੰਨ ਗੁਰਦੇਵ।